ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਆਪਣਾ ਚੈਨਲ Rana Sandhu yaar punjabi, ਆਪਣਾ YouTube channel like, share, comment ਕਰ ਦਿਓ। ਤੁਹਾਨੂੰ ਪਤਾ ਹੀ ਆ, ਆਪਾਂ ਵੱਖ-ਵੱਖ ਟੌਪਿਕ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਆਪਣਾ ਵਿਸ਼ਾ ਮੁੱਦਾ ਵੱਖਰਾ ਜਿਹਾ ਟੌਪਿਕ ਆ ਵੀ ਰੁੱਖ, ਟਰੀ ਜਿਹਨੂੰ ਇੰਗਲਿਸ਼ 'ਚ ਆਂਹਦੇ ਆ। ਰੁੱਖ ਅੱਜ ਕੱਲ੍ਹ ਵੇਖੋ ਆਪਣੇ ਪੰਜਾਬੀ ਵੀਰ ਸਾਰੇ ਵੱਢੀ ਵੁੱਢੀ ਜਾ ਰਹੇ ਨੇ, ਹਨਾ। ਵੇਖ ਲਾ ਰੁੱਖਾਂ ਤੋਂ ਕਿੰਨਾ ਫਾਇਦਾ ਹੁੰਦਾ ਆਪਾਂ ਨੂੰ, ਰੁੱਖ ਛਾਂ ਦਿੰਦੇ ਹਨਾ। ਤੇ ਰੁੱਖ ਅੱਜ ਕੱਲ੍ਹ ਲੋਕੀ ਪਾਰਕਾਂ 'ਚ ਵੀ ਲਾਉਂਦੇ ਆ, ਪਰ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਪਾਣੀ ਨਹੀਂ ਦਿੰਦੇ, ਇੱਕ ਵਾਰੀ ਲਾ ਕੇ ਛੱਡ ਦਿੰਦੇ ਆ। ਸਰਕਾਰ ਲੋਕ ਰੁੱਖ ਵੀ ਲਾਉਂਦੀ ਆ, 15 ਅਗਸਤ, 26 ਜਨਵਰੀ ਰੁੱਖ ਫ੍ਰੀ ਵੰਡਦੀ, ਜਿਹਨੂੰ ਆਪਾਂ ਨੇ ਕਈਆਂ ਨੂੰ ਪੈਸੇ ਨਹੀਂ ਹੁੰਦੇ, 100 ਦਾ 150 ਦਾ ਬੂਟਾ ਆ ਜਾਂਦਾ, ਉਹਨੂੰ ਆਪਾਂ ਲਾ ਕੇ ਤੇ ਛੱਡ ਦਿੰਦੇ ਹਾਂ। ਜਿੱਦਾਂ ਹੁਣ ਆਪਣਾ ਰੋਟੀ ਪਾਣੀ ਆਪਾਂ ਖਾਂਦੇ ਹਾਂ, ਆਪਣਾ ਸਰੀਰ ਚੱਲਦਾ, ਇਸ ਕਰਕੇ ਮਾੜਾ ਮੋਟਾ ਉਹਨੂੰ ਹਫ਼ਤੇ 2 ਹਫ਼ਤੇ ਪਾਣੀ ਪਾ ਦਿਆ ਕਰੀਏ, ਇਹ ਬੜਾ ਫਾਇਦਾ ਆਪਾਂ ਨੂੰ। ਨਹੀਂ ਤੇ ਫਿਰ ਮੀਂਹ ਦਾ ਹੈਗਾ ਹੀ ਆ, ਮੀਂਹ ਦਾ ਪਾਣੀ ਪੈ ਜਾਂਦਾ। ਵੇਖੋ ਰੁੱਖ ਦਾ ਕਿੰਨਾ ਫਾਇਦਾ ਆਪਾਂ ਨੂੰ, ਆਕਸੀਜਨ ਮਿਲਦੀ ਹੈ ਨਾ, ਡੇਲੀ ਮਿਲਦੀ ਆ ਹੈ ਨਾ, ਆਕਸੀਜਨ ਨਾਲ ਬੰਦਾ ਵਧੀਆ ਸੈੱਟ ਰਹਿੰਦਾ ਸਰੀਰ। ਰੁੱਖਾਂ ਨਾਲ ਹੋਰ ਕਿੰਨੇ ਫਾਇਦੇ, ਹੁਣ ਫਰਨੀਚਰ ਬਣਦਾ ਵੇਖੋ ਰੁੱਖਾਂ ਦਾ, ਹੈ ਨਾ। ਲੋਕੀ ਕਿੰਨਾ ਕੱਟ ਵੱਧ ਜਾ ਰਹੇ ਨੇ। ਸਿਆਲ 'ਚ ਲੋਕੀ ਆਂਹਦੇ ਬਾਲਣ ਬਣਾ ਲੈਂਦੇ, ਘਰੇ ਬਾਲਣ ਵੱਢ ਕੇ ਕੱਟ ਦਿੰਦੇ ਆ, ਸਰ੍ਹੋਂ ਦਾ ਸਾਗ ਬਣਾ ਲਿਆ, ਅੱਗ ਸੇਕਣੀ, ਹੈ ਨਾ। ਇਹ ਚੀਜ਼ਾਂ ਬੜੀਆਂ ਆਪਾਂ ਨੂੰ ਆਲਸ ਹੋ ਰਹੀਆਂ ਵੀ ਦੂਰ ਕਰੀ ਜਾ ਰਹੇ ਆਪਾਂ, ਰੁੱਖ ਵੱਢੀ ਜਾ ਰਹੇ। ਹੁਣ ਵੇਖੋ ਫਲਾਈਓਵਰ ਜਿਹੜੇ 6 ਲਾਈਨ ਬਣੇ, 4 ਲਾਈਨ ਜਿਹੜੇ ਹਾਈਵੇ ਬਣੇ ਆ, ਵੇਖੋ ਲੋਕੀ ਆਪ ਫੁੱਲ ਬੂਟੇ ਸਰਕਾਰ ਲਾ ਰਹੀ ਹੈ ਨਾ। ਇਹ ਆ ਮਨਰੇਗਾ ਸਕੀਮ ਜੀ ਵੇਖੋ ਨਾ, ਕਿੰਨੇ ਸੂਇਆਂ ਦੇ ਬੂਟੇ ਹੁੰਦੇ, ਕਿੰਨੇ ਸੜਕਾਂ ਦੇ ਆਲੇ ਦੁਆਲੇ ਕਿੱਕਰਾਂ ਸਫੈਦੇ ਲੱਗੇ ਹੁੰਦੇ ਆ ਨਾ। ਪਰ ਉਹਨਾਂ ਨੂੰ ਪਾਣੀ ਤੇ ਚਲੋ ਮਹਾਰਾਜ ਰੱਬ ਵੱਲੋਂ ਮੀਂਹ ਪੈ ਜਾਂਦਾ, ਪਾਣੀ ਪੈ ਜਾਂਦਾ, ਪਰ ਆਪਾਂ ਦੇਖਭਾਲ ਹੁਣ ਬੜਾ ਘੱਟ ਕਰਨ ਲੱਗ ਪਏ ਹਾਂ। ਪਾਰਕਾਂ 'ਚ ਲੱਗੇ ਵੇਖੋ, ਸਵੇਰੇ ਸ਼ਾਮ ਜਿੱਦਾਂ ਕਸਰਤ ਸੈਰ ਕਰਨੀ ਹੁੰਦੀ ਹੈ, ਜਦੋਂ ਬੰਦਾ ਸੈਰ ਕਰਦਾ ਨਾਲ ਨਾਲ ਆਪਾਂ ਨੂੰ ਹਵਾ ਮਿਲਦੀ, ਆਕਸੀਜਨ ਲੈਂਦੇ, ਨਾਲ ਨਾਲ ਛਾਂ ਮਿਲਦੀ। ਹੁਣ ਵੇਖੋ ਆਪਾਂ ਸੜਕਾਂ ਅਗਾਂਹ ਪਿੰਡਾਂ 'ਚ, ਆਪਾਂ ਜਦੋਂ ਪਿੰਡਾਂ 'ਚ ਜਾਂਦੇ ਹੁੰਦੇ ਹਾਂ, ਜਦੋਂ ਬੱਤੀ ਬੁੱਤੀ ਚੱਲ ਜਾਣੀ ਹੈ ਨਾ, ਪੁਰਾਣੇ ਜ਼ਮਾਨੇ ਲੋਕ ਛਾਵੇਂ ਬਹਿੰਦੇ ਹੁੰਦੇ ਸੀ ਹੈ ਨਾ, ਮੋਟਰ 'ਤੇ ਲਾ ਲਿਆ ਹੈ ਨਾ, ਘਰੇ ਲਾ ਲਿਆ, ਨਾਲ ਆਪਾਂ ਮੱਝਾਂ ਬੰਨ੍ਹ ਦੇਣੀਆਂ, ਗਾਵਾਂ ਬੰਨ੍ਹ ਦੇਣੀਆਂ ਹੈ ਨਾ, ਛਾਂ ਰਹਿਣੀ ਅਤੇ ਨਾਲ ਮੰਜਾ ਡਾਹ ਲੈਣਾ ਆਪਾਂ ਹੈ ਨਾ, 10-10 12-12 ਘੰਟੇ ਬੈਠੇ ਰਹਿਣਾ, ਸੱਥਾਂ 'ਚ ਬੈਠੇ ਰਹਿਣਾ। ਬੋਹੜ ਅੱਜ ਕੱਲ੍ਹ ਪਿੱਪਲ ਹੋ ਗਏ, ਸਫੈਦੇ ਹੋ ਗਏ, ਸਾਰੇ ਕੱਟੀ ਜਾ ਰਹੇ ਹੈ ਨਾ। ਅਤੇ ਲੋਕੀ ਕੱਟ ਕੇ ਉਹਨਾਂ ਦਾ ਜ਼ਿਆਦਾ ਫਰਨੀਚਰ ਬਣਾ ਲੈਂਦੇ ਹੈ ਨਾ। ਫਰਨੀਚਰ ਵੇਖੋ ਹੋਰ ਵੀ ਬੜਾ ਕੁਛ ਬਣਦਾ ਵਾ। ਵੇਖੋ ਇੰਗਲੈਂਡ, ਯੂਕੇ ਘਰ ਬਣੀ ਜਾਂਦੇ ਹੈ ਨਾ, ਲੱਕੜ ਦੇ ਕਿੰਨਾ ਘਰ ਬਣਦਾ ਹੈ ਨਾ। ਪਰ ਉਹ ਬੜਾ ਸੇਫ, ਉਹ ਤੇ ਜਿੰਨੇ ਬੂਟੇ ਉਹ ਵੱਢਦੇ ਉਨੇ ਵੱਧ ਤੋਂ ਵੱਧ ਸਰਕਾਰ ਜ਼ਿਆਦਾ ਲਾਉਂਦੀ ਆ। ਆਪਣੇ ਪੰਜਾਬ 'ਚ ਇਹੋ ਟਰੈਂਡ ਆ ਵੀ ਵੱਢੀ ਜਾ ਰਹੇ ਹੈ ਨਾ। ਚਲੋ ਵੱਖਰੀ ਗੱਲ, ਜੇ ਜ਼ਿਆਦਾ ਵੱਡਾ ਬੂਟਾ ਆ ਜਾਂਦਾ, ਉਹਨੂੰ ਥੱਲੇ ਥੋੜ੍ਹਾ ਥੋੜ੍ਹਾ ਕੱਟ ਦਿਓ, ਫੇਰ ਉਹ ਹੋ ਜਾਊਗਾ। ਅਤੇ ਪਾਣੀ ਵੱਲੋਂ ਵੀ ਆਪਾਂ ਅਣਗੌਲੀ ਜਿਹੀ ਕਰ ਲੈਂਦੇ। ਹੁਣ ਆਪਾਂ ਪਹਿਲਾਂ ਰੋਟੀ ਪਾਣੀ ਨਹੀਂ ਭੁੱਲਦੇ, ਆਪਣਾ ਸਰੀਰ ਵਾਂਗੂ ਹੀ ਹੁੰਦਾ ਵਾ ਰੁੱਖ ਵੀ। ਅਤੇ ਇਸ ਕਰਕੇ ਵੇਖੋ ਇਹਨਾਂ ਦਾ ਬਣਦਾ ਕਿੰਨਾ ਕੁ ਹੋਣਾ, ਫਰਨੀਚਰ ਬਣ ਗਿਆ ਹੈ ਨਾ, ਘਰ ਦੀਆਂ ਕਿੰਨਾ ਕੁਛ ਬਣ ਜਾਂਦਾ ਹੈ ਨਾ, ਲੱਕੜਾਂ ਦੇ ਘਰ ਬਣਦੇ, ਕਿੰਨਾ ਹੀ ਕੁਛ ਬਣਦਾ, A to Z ਕਿੰਨਾ ਹੀ ਕੁਛ ਬਣਦਾ ਹੈ ਨਾ। ਹੁਣ ਦੱਸ ਨਹੀਂ ਸਕਦਾ, ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਮੇਰੀ ਇਹੋ ਆ, ਸਾਡਾ ਟੋਪਿਕ ਹੁੰਦਾ ਵੀ ਕੋਈ ਚੰਗਾ ਸੁਣਨ ਨੂੰ, ਚੰਗਾ ਵਿਚਾਰ, ਅਸੀਂ ਦੇਸ਼ ਵਿਦੇਸ਼ ਦੂਜੀ ਮਤਲਬ ਦੇਸ਼ ਵਿਦੇਸ਼ ਫੋਰਨ ਕੰਟਰੀ ਤੱਕ ਸਾਡੀ ਗੱਲਬਾਤ ਪਹੁੰਚੇ, ਮੰਤਰੀਆਂ ਸੰਤਰੀਆਂ ਤੱਕ ਸਾਡੀ ਗੱਲਬਾਤ ਪਹੁੰਚੇ ਵੀ ਸਰਕਾਰ ਵੀ ਵੇਖੋ ਬੂਟੇ ਵੰਡਣ ਦੀ ਹੈ ਨਾ, ਸਫੈਦਾ ਲਾਓ, ਇਹ ਤੋਂ ਆਪਾਂ ਨੂੰ ਫਲ ਫਰੂਟ ਵੇਖੋ ਕਿੰਨਾ ਮਿਲਦਾ ਹੈ ਨਾ। ਜਿਹੜੇ ਆਪਾਂ ਬਦਾਮ ਬਦੂਮ ਅਖਰੋਟ ਖਾਂਦੇ ਹਾਂ, ਗੱਭੂ ਗੁੱਛ ਨਾਗ ਸੇਬ ਕਹਿੰਦੇ ਹਾਂ, ਇਹ ਸਾਰੇ ਰੁੱਖਾਂ ਤੋਂ, ਜਿਵੇਂ ਤੁਹਾਨੂੰ ਮੈਂ ਦੱਸ ਰਿਹਾ ਸੀ ਵੀ ਰੁੱਖਾਂ ਤੋਂ ਆਪਾਂ ਨੂੰ ਕਿੰਨਾ ਕੁਛ ਹੈ ਨਾ, ਫਲ ਫਰੂਟ ਹੋ ਗਏ, ਸੇਬ, ਕੇਲਾ, ਸੰਤਰਾ, ਪਪੀਤਾ, ਅਨਾਨਾਸ, ਇਹ ਸਾਰਾ ਕੁਛ ਰੁੱਖਾਂ ਤੋਂ ਪ੍ਰਾਪਤ। ਹੁਣ ਵੇਖੋ ਮੈਂ ਰੁੱਖ ਥੱਲੇ ਖਲੋਤਾ, ਕਿੰਨੀ ਠੰਡੀ ਛਾਂ, ਆਕਸੀਜਨ ਕਿੰਨੀ ਠੰਡੀ ਵਧੀਆ ਲੈ ਰਿਹਾ। ਹੁਣ ਵੇਖੋ ਬੱਤੀ ਗਈ, ਅਸੀਂ ਘੁੰਮ ਰਹੇ ਹਾਂ ਪਾਰਕ 'ਚ। ਵੇਖੋ ਮੇਰੇ ਪਿੱਛੇ ਆ, ਤੁਸੀਂ ਵੇਖ ਸਕਦੇ ਹੋ ਕਿੱਡਾ ਵਧੀਆ ਰੁੱਖ ਆ ਨਾ। ਇਹ ਚੀਜ਼ਾਂ ਵੀ ਰੁੱਖ ਆਪਣੇ ਸਰੀਰ ਨੂੰ ਇੱਕ ਤਾਂ ਛਾਂ ਦਿੰਦੇ ਹਨਾ, ਇੱਕ ਆਪਾਂ ਨੂੰ ਖਾਣ ਪੀਣ ਨੂੰ ਕਿੰਨਾ ਕੁਝ ਦਿੰਦੇ ਹਨਾ, ਕਿੰਨਾ ਕੁਝ ਵੇਲੋ ਦਿੰਦੇ ਆ। ਤੇ ਆਪਾਂ ਇਹ ਨਹੀਂ ਵੇਂਹਦੇ ਵੀ ਸਿਆਣੇ ਆਂਹਦੇ ਹੁੰਦੇ ਵੀ ਪੱਤਾ ਵੀ ਸਾਹ ਲੈਂਦਾ ਵਾ ਪੱਤੇ ਨੂੰ ਨਾਲ। ਇਸ ਕਰਕੇ ਸਰਕਾਰਾਂ ਤਾਂ ਬੜਾ ਕੁਝ ਕਰ ਰਹੀਆਂ, ਪਰ ਆਪਾਂ ਨੂੰ ਕਟਾਈ ਅੱਜ ਕੱਲ੍ਹ ਜ਼ਿਆਦਾ ਹੀ ਹੋ ਰਹੀ ਆ। ਇਸ ਬਾਰੇ ਬੇਨਤੀ ਹੈ ਵੀ ਥੋੜ੍ਹਾ ਘੱਟ ਕਰੋ। ਇਹ ਨਹੀਂ ਆ ਵੀ ਲੱਕੜ, ਹੁਣ ਵੇਖੋ ਜਦੋਂ ਬੰਦਾ ਮਰਦਾ ਉੱਤੇ ਲੱਕੜ ਹੀ ਪੈਂਦੀ ਆ ਨਾ, ਕਿੰਨਾ ਫਾਇਦਾ, ਆਖਰੀ ਸਾਹ ਤੱਕ ਲੱਕੜ ਸਾਥ ਦਿੰਦੀ ਆ ਆਪਣਾ। ਉਦੋਂ ਵੀ ਆਖੀਦਾ ਲੱਕੜ ਲਾਓ, ਮਿੱਟੀ ਦਾ ਤੇਲ ਸਾੜੋ ਇਹਨੂੰ ਹਨਾ, ਉਦੋਂ ਵੀ ਲੱਕੜ ਉੱਤੇ ਆਪਣੇ ਪੈਣੀ ਆ ਨਾ। ਕਿੱਡਾ ਵਧੀਆ, ਕਿੱਡਾ ਆਖਰੀ ਸਾਹ ਤੱਕ ਆਪਾਂ ਨੂੰ ਲੱਕੜ ਚਾਹੀਦੀ ਆ ਨਾ। ਇੱਦਾਂ ਵੇਖੋ ਫਰੂਟ ਕਿੰਨਾ ਕੁਝ ਮਿਲਦਾ ਆਪਾਂ ਨੂੰ ਹਨਾ, ਸੇਬ, ਕੇਲਾ, ਸੰਤਰਾ, ਇਹ ਆਪਣੇ ਸਰੀਰ ਨੂੰ ਵਿਟਾਮਿਨ, ਕੈਲਸ਼ੀਅਮ ਪੂਰਾ ਕਰਦੇ ਹਨਾ। ਇਹ ਸਾਰਾ ਇੱਕ ਰੁੱਖ ਤੋਂ, ਟਰੀ ਤੋਂ ਹੀ ਪੈਦਾ ਹੁੰਦਾ ਵਾ। ਤੇ ਜਦੋਂ ਆਪਾਂ ਪਾਣੀ ਨਹੀਂ ਦਿੰਦੇ, ਉਹ ਸੁੱਕ ਜਾਂਦਾ ਹਨਾ। ਫਿਰ ਮੈਂ ਘਰੇ ਤੂਤ ਲਾਇਆ, ਵੇਖੋ ਉਹ ਇੰਨਾ ਮੈਂ ਦੋ ਦੋ ਟਾਈਮ ਸਾਲ ਪਾਣੀ ਦਿੰਦਾ ਰਿਹਾ, ਉਹ ਐਡਾ ਭਾਰਾ ਹੋ ਗਿਆ, ਥੱਲਿਓਂ ਕੱਟਣ, ਸਾਰਾ ਹੀ ਭਰ ਗਿਆ ਥੱਲਿਓਂ ਵੀ। ਥੱਲਿਓਂ ਵੀ। ਹੁਣ ਕਟਾਈ ਅਸੀਂ ਤਾਂ ਨਹੀਂ ਕਰਦੇ ਵੀ ਚਲੋ ਉਹਨੂੰ ਥੋੜ੍ਹਾ ਬਹੁਤਾ ਵੱਢ ਲਈਦਾ ਤੇ ਟੋਕਰੇ ਬਣਾ ਲਈਦੇ, ਫਿਰ ਵੇਚ ਦਈਦੇ ਆ 100-150 ਰੁਪਈਏ ਦਾ। ਤੇ ਉਹ ਵੇਖੋ ਭਲਾ ਸਾਥ ਦੇਣ ਦਾ, ਜੇ ਮੈਨੂੰ ਪਾਣੀ ਸਾਲ 2 ਸਾਲ ਲਾਇਆ ਤੇ ਉਹ ਮੇਰਾ ਸਾਥ ਦੇਣ ਦਿਆ ਨਾ, ਟੋਕਰੇ ਬਣਾਉਂਦਾ ਨਾਲ ਸਾਥ, ਜਿੱਦਾਂ ਮਰਜ਼ੀ ਹਵਾ, ਆਕਸੀਜਨ ਦਿੰਦਾ ਹਨਾ, ਨਾਲ ਸੋਹਣਾ ਲੱਗਦਾ। ਹੁਣ ਵੇਖੋ ਮੰਤਰੀ ਸੰਤਰੀਆਂ ਦੇ ਘਰ ਵੇਖੋ ਹਨਾ, ਕਿੱਡੇ ਵਧੀਆ ਰੁੱਖ ਲੱਗੇ ਹੁੰਦੇ ਉਹਨਾਂ ਦੇ ਜਦੋਂ ਆਪਾਂ ਬਾਹਰ ਨਿਕਲਦੇ ਹਾਂ। ਹੁਣ ਵੇਖੋ ਆਪਾਂ ਸਕੂਲ ਜਾਂ ਕਾਲਜ, ਯੂਨੀਵਰਸਿਟੀ ਆਪਾਂ ਖੁੱਲ੍ਹੀਆਂ ਖਿੜਕੀਆਂ ਰੱਖਦੇ ਹਾਂ ਹਵਾਦਾਰ ਹਨਾ, ਆਪਾਂ ਉਹ ਵੇਖਣਾ ਵਿੰਡੋ ਸੀਟ 'ਤੇ ਬਹਿਣਾ, ਜਿੱਦਾਂ ਟ੍ਰੇਨ 'ਚ ਬਹਿੰਦੇ, ਬੱਸ 'ਚ ਬਹਿੰਦੇ, ਆਪਾਂ ਆਖਦੇ ਵੀ ਵਿੰਡੋ ਸੀਟ ਹੋਵੇ, ਹਵਾ ਆਉਂਦੀ। ਇੱਦਾਂ ਆਪਣਾ ਰੁੱਖ ਦਾ ਹੁੰਦਾ ਸਿਸਟਮ ਵੀ ਰੁੱਖ ਦੇ ਜਦੋਂ ਬੱਤੀ ਬੁੱਤੀ, ਕਈ ਹੁਣ ਇਨਵਰਟਰ ਨਹੀਂ ਹੈਗੇ, ਕਈ ਗਰੀਬ ਲੋਕ ਮਿਡਲ ਕਲਾਸ ਆ, ਉਹ ਛਾਂ ਦਾ ਸਹਾਰਾ ਫਿਰ ਰੁੱਖ ਲੈਂਦੇ ਹਨਾ। ਰੁੱਖ ਨਾਲ ਮੱਝਾਂ ਗਾਵਾਂ ਵੀ ਬੰਨ੍ਹ ਦਿੰਦੇ ਆਪਾਂ ਹਨਾ, ਕਿੰਨਾ ਮੱਝਾਂ ਗਾਵਾਂ ਵੀ ਆਪਾਂ ਨੂੰ ਅੰਦਰੇ ਅੰਦਰ ਦੁਆਵਾਂ ਦਿੰਦੀਆਂ ਹੋਣਗੀਆਂ ਵੀ ਕਿੰਨਾ ਕੁਝ ਹਨਾ, ਕਿੱਡਾ ਵਧੀਆ। ਇਸ ਕਰਕੇ ਬੇਨਤੀ ਹੈ ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਰੁੱਖ ਬੂਟਿਆਂ ਦੇ ਲੰਗਰ ਲਾਏ ਜਾਣ ਤੇ ਬੱਚਿਆਂ ਨੂੰ, ਬੁੱਢਿਆਂ ਨੂੰ, ਸਾਰਿਆਂ ਨੂੰ ਬੇਨਤੀ, ਪੰਜਾਬ ਦੇ ਸਾਰੇ ਮਾਝਾ, ਮਾਲਵਾ, ਦੁਆਬਾ, ਦੇਸ਼ ਵਿਦੇਸ਼ ਦੀ ਸੰਗਤ ਨੂੰ ਬੇਨਤੀ ਹੈ ਵੀ ਰੁੱਖ ਵੱਧ ਤੋਂ ਵੱਧ ਲਾਓ, ਪਾਣੀ ਲਾਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।